ਦੋਰਾਹਾ ਦੇ ਨੇੜਲੇ ਪਿੰਡ ਬੁਆਣੀ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੀ 10ਵੀਂ ਦੀ ਵਿਦਿਆਰਥਣ ਸ਼ੁਭਦੀਪ ਕੌਰ ਨੇ ਪੰਜਾਬ ਵਿੱਚ 15ਵਾਂ ਰੈਂਕ ਹਾਸਲ ਕਰ ਸਕੂਲ ਅਤੇ ਇਲਾਕੇ ਦਾ ਮਾਣ ਵਧਾਇਆ। ਦੱਸ ਦਈਏ, ਇਸ ਤੋਂ ਪਹਿਲਾਂ ਸ਼ੁਭਦੀਪ ਕੌਰ ਨੇ 8ਵੀਂ ਕਲਾਸ ਦੇ ਵਿੱਚ ਪੰਜਾਬ 'ਚ 12ਵਾਂ ਰੈਂਕ ਹਾਸਲ ਕੀਤਾ ਸੀ। ਉੱਥੇ ਹੀ ਅੱਜ ਸਕੂਲ ਵੱਲੋਂ ਢੋਲ ਵਜਾ ਕੇ ਇਸ ਹੋਣਹਾਰ ਵਿਦਿਆਰਥਣ ਦਾ ਸਵਾਗਤ ਕਰ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ੁਭਦੀਪ ਕੌਰ ਨੇ ਦੱਸਿਆ ਕਿ ਉਸ ਦਾ ਸੁਪਨਾ ਜੱਜ ਬਣਨ ਦਾ ਹੈ।
10ਵੀਂ ਦੇ ਜਿਹੜੇ ਰਿਜ਼ਲਟ ਆਏ ਨੇ, ਉਹਦੇ ਵਿੱਚ ਤੁਹਾਡੀ ਮੈਰਿਟ ਦੇ ਵਿੱਚ ਪੋਜੀਸ਼ਨ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਬੱਚੇ ਸਾਰੇ ਮਿਹਨਤ ਕਰਨ ਵਾਲੇ ਨੇ ਤੇ ਉਹ ਹੋਰ ਮਿਹਨਤ ਕਰਨ। ਆਹ ਸਕੂਲ ਤੇ ਮੈਂ ਆਪਣੇ ਸਟਾਫ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਮੈਨੂੰ ਇੱਥੇ ਤੱਕ ਲੈ ਕੇ ਆਏ। ਮੈਂ ਆਪਣੇ ਪੇਰੈਂਟਸ ਦਾ ਵੀ ਬਹੁਤ thank you ਕਰਨਾ ਚਾਹੁੰਦੀ ਹਾਂ। ਦੇਖੋ, ਸਾਰੇ ਮਾਰਕਸ ਤਾਂ ਸਾਰੇ ਵਧੀਆ ਲੈ ਲੈਂਦੇ ਨੇ, ਮੈਨੂੰ ਐਂ ਆ ਵੀ ਅੱਗੇ ਅੱਗੇ ਹੋਰ ਸਾਰੇ ਜਾਣੇ ਮਿਹਨਤ ਕਰਨ ਤੇ 100% ਤੱਕ ਪਹੁੰਚਣ। ਤੇ ਮੇਰੇ ਸਟਾਫ, ਮੇਰੇ ਇੰਚਾਰਜ ਗੁਰਵਿੰਦਰ ਮੈਡਮ ਨੇ ਮੇਰਾ ਬਹੁਤ ਸਾਥ ਦਿੱਤਾ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ।
ਕਿਹੜੀ ਪੋਜੀਸ਼ਨ ਆਈ ਹੈ ਤੇ ਕਿੰਨੇ ਨੰਬਰ ਆਏ ਤੁਹਾਡੇ?
ਮੇਰੇ 97.69% ਆਏ ਨੇ ਤੇ 15th rank ਆਇਆ ਵਾ ਮੇਰਾ ਪੰਜਾਬ ਦੇ ਵਿੱਚੋਂ।
ਇਸ ਅੱਗੇ ਤੁਹਾਡੇ ਹੁਣ ਭਵਿੱਖ ਦੇ ਵਿੱਚ ਤੁਹਾਡੇ ਕੀ ਵਿਚਾਰ ਨੇ, ਕੀ ਬਣਨਾ ਚਾਹੁੰਦੇ ਹੋ?
ਮੈਂ ਚਾਹੁੰਦੀ ਹਾਂ ਵੀ ਮੈਂ PCS ਦਾ ਟੈਸਟ ਕਲੀਅਰ ਕਰਕੇ ਚੀਫ ਜਸਟਿਸ ਆਫ ਇੰਡੀਆ ਬਣ ਜਾਂ, ਸੁਪਰੀਮ ਕੋਰਟ ਦੀ ਜੱਜ ਬਣਨਾ ਚਾਹੁੰਦੀ ਹਾਂ ਮੈਂ।
ਜਿਹੜੇ ਅੱਗੇ ਵਿਦਿਆਰਥੀ ਮਿਹਨਤ ਕਰ ਰਹੇ ਨੇ, ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਡਿਸਿਪਲਿਨਡ ਰਹਿਣ ਤੇ ਮੋਟੀਵੇਸ਼ਨ ਦੇ ਨਾਲ, ਪੂਰਾ ਆਪਣੇ ਜੋਸ਼ ਦੇ ਨਾਲ ਪੜ੍ਹਾਈ ਕਰਨ ਤੇ ਬਹੁਤ ਤਰੱਕੀਆਂ ਕਰਨ। ਆਹ ਸਕੂਲ ਦਾ ਨਾਮ, ਸਰਕਾਰੀ ਹਾਈ ਸਮਾਰਟ ਸਕੂਲ ਬੁਆਣੀ ਦਾ ਨਾਮ ਹੋਰ ਉੱਚਾ ਜਾਵੇ।
ਸਰ, ਤੁਹਾਡੀ ਬੇਟੀ ਦੀ ਮੈਰਿਟ ਦੇ ਵਿੱਚ ਪੋਜੀਸ਼ਨ ਆਈ ਆ 10ਵੀਂ ਦੇ ਪੇਪਰਾਂ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹਦੀ ਮਿਹਨਤ ਦਾ ਫਲ ਹੈ ਤੇ ਜੋ ਸਟਾਫ ਮੈਂਬਰ ਨੇ, ਸਾਰਾ ਸਟਾਫ ਦਾ, ਇਹਨਾਂ ਦੀ ਮਿਹਨਤ, ਜੋ ਕੁਛ ਹੈ ਮਿਹਨਤ ਦਾ, ਸਕੂਲ ਦਾ, ਸਾਰਿਆਂ ਦਾ ਮਿਹਨਤ ਨਾਲ ਸਟਾਫ ਨੇ ਜੋ ਪੜ੍ਹਾਇਆ ਇਹਨਾਂ ਨੂੰ, ਜੋ ਬੇਟੀ ਨੇ ਮਿਹਨਤ ਕੀਤੀ, ਇਹ ਅੱਜ ਉਹਦਾ ਨਤੀਜਾ ਹੈ।
ਕੀ ਸੋਚਦੇ ਹੋ, ਭਵਿੱਖ ਦੇ ਵਿੱਚ ਕਿਸ ਰੁਤਬੇ ਤੇ ਦੇਖਣਾ ਚਾਹੁੰਦੇ ਹੋ ਆਪਣੀ ਬੇਟੀ ਨੂੰ?
ਜੋ ਮੇਰੀ ਬੇਟੀ ਦੇ ਸੁਪਨੇ ਨੇ, ਉਹੀ ਸਾਡੇ ਸੁਪਨੇ ਨੇ। ਇਹ ਜੱਜ ਬਣਨਾ ਚਾਹੁੰਦੀ ਹੈ, ਚੀਫ ਜਸਟਿਸ ਆਫ ਇੰਡੀਆ ਬਣਨਾ ਚਾਹੁੰਦੀ ਹੈ ਤੇ ਜ਼ਰੂਰ ਇੱਕ ਦਿਨ ਇਹਦਾ ਸੁਪਨਾ ਪੂਰਾ ਹੋਵੇ, ਇਹੀ ਅਸੀਂ ਚਾਹੁੰਦੇ ਹਾਂ। ਇਹਦੇ ਸੁਪਨਿਆਂ ਦੇ ਨਾਲ ਅਸੀਂ ਆਪਦੇ ਸੁਪਨੇ ਬਣਾ ਕੇ ਜਿਉਂਦੇ ਹਾਂ ਜੀ।
ਹਾਂਜੀ ਮੈਡਮ, ਤੁਹਾਡੇ ਸਕੂਲ ਦੇ ਬੱਚੇ ਦੀ ਮੈਰਿਟ ਦੇ ਵਿੱਚ ਪੋਜੀਸ਼ਨ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਹੁਤ ਹੀ ਮਾਣ ਭਰਿਆ ਮਹਿਸੂਸ ਕਰ ਰਹੇ ਹਾਂ। ਵੈਸੇ ਤਾਂ ਇਸ ਬੱਚੇ ਨੇ, ਸ਼ੁਭਦੀਪ ਕੌਰ ਨੇ 8ਵੀਂ ਜਮਾਤ ਦੇ ਵਿੱਚ ਵੀ ਮੈਰਿਟ ਪੋਜੀਸ਼ਨ ਹਾਸਲ ਕੀਤੀ ਸੀ ਤੇ ਸਕੂਲ ਦੀ ਬਾਦਸ਼ਾਹੀ ਨੂੰ ਕਾਇਮ ਰੱਖਦੇ ਹੋਏ 10ਵੀਂ ਕਲਾਸ ਦੇ ਵਿੱਚ ਵੀ ਇਹਨੇ ਦੂਸਰੀ ਵਾਰ ਜਿਹੜਾ ਉਹ ਮੈਰਿਟ ਪੋਜੀਸ਼ਨ ਹਾਸਲ ਕੀਤੀ ਆ। ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਿਹੜੀ ਮੈਰਿਟ ਲਿਸਟ ਆਈ ਆ, ਉਹਦੇ ਵਿੱਚ 15ਵਾਂ ਰੈਂਕ ਇਹਦਾ ਹੈ ਔਰ 80ਵੀਂ ਪੋਜੀਸ਼ਨ ਤੇ ਹੈ। ਇਸ ਬੱਚੇ ਨੇ ਇੰਨੀ ਕੁ ਮਿਹਨਤ ਕਰਕੇ ਜਿਹੜਾ ਸਾਡੀਆਂ ਮਿਹਨਤਾਂ ਨੂੰ ਬੂਰ ਲਾਇਆ ਤੇ ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਹਾਂ ਔਰ ਮਾਪਿਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਡੇ ਬੁਆਣੀ ਦੇ ਪਿੰਡ ਵਾਸੀਆਂ ਨੂੰ ਔਰ ਸਕੂਲ ਦੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਡਮ, ਤਹਿਸੀਲ ਪਾਇਲ ਦੇ ਵਿੱਚੋਂ ਕਿੰਨੇ ਬੱਚੇ ਦੀ ਪੋਜੀਸ਼ਨ ਆਈ ਹੈ?
ਤਹਿਸੀਲ ਪਾਇਲ ਦੇ ਵਿੱਚ ਕੁੱਲ ਮਿਲਾ ਕੇ ਦੋ ਬੱਚਿਆਂ ਦੀ, ਜਿਹੜੀ ਸਰਕਾਰੀ ਸਕੂਲ ਦੇ ਨੇ, ਉਹਨਾਂ ਦੇ ਵਿੱਚ ਦੋ ਬੱਚਿਆਂ ਦੀ ਮੈਰਿਟ ਪੋਜੀਸ਼ਨ ਆਈ ਆ। ਇੱਕ ਮਕਸੂਦੜਾ ਸਕੂਲ ਹੈਗਾ ਸੀਨੀਅਰ ਸੈਕੰਡਰੀ ਔਰ ਇੱਕ ਬੁਆਣੀ ਸਕੂਲ।
ਬੱਚੇ ਨੇ ਕਿੰਨੇ ਨੰਬਰ ਪ੍ਰਾਪਤ ਕੀਤੇ ਨੇ ਜੀ?
ਇਹਦੇ 650 ਦੇ ਵਿੱਚੋਂ 635 ਨੰਬਰ ਨੇ ਜੀ।